ਦੋਸਤੋ, ਹਰ ਇੱਕ ਇਨਸਾਨ ਦੇ ਸੁਪਨਿਆਂ ਦਾ ਇੱਕ ਘਰ ਜ਼ਰੂਰ ਹੁੰਦਾ ਹੈ। ਇਨਸਾਨ ਕਲਪਨਾ ਕਰਦਾ ਹੈ ਕਿ ਇੱਕ ਸਾਫ਼ ਸੁਥਰਾ ਵਾਤਾਵਰਨ ਹੋਵੇ, ਆਲਾ ਦੁਆਲਾ ਚੰਗਾ ਹੋਵੇ ਤੇ ਹਰ ਇੱਕ ਸਹੂਲਤ ਮੁਹੱਈਆ ਹੋਵੇ ਉੱਥੇ, ਜਿੱਥੇ ਕਿ ਉਹ ਆਪਣੇ ਪਰਿਵਾਰ ਦੇ ਨਾਲ ਖੁਸ਼ੀ-ਖੁਸ਼ੀ ਰਹਿ ਸਕੇ। ਤਾਂ ਇਹਨਾਂ ਸਾਰੀਆਂ ਜ਼ਰੂਰਤਾਂ ਨੂੰ ਦੇਖਦੇ ਹੋਏ ਬਠਿੰਡਾ ਦੇ ਸੁਨੀਲ ਕੁਮਾਰ ਜੀ ਲੈ ਕੇ ਆਏ ਨੇ ਡਰੀਮ ਹਾਈਟਸ project. ਡਰੀਮ ਹਾਈਟਸ colony ਦੇ ਵਿੱਚ ਚੌੜੀਆਂ ਸੜਕਾਂ, ਸਾਫ਼ ਸੁਥਰਾ ਹਰਿਆ ਭਰਾ ਮਾਹੌਲ ਤੇ ਉੱਚੇ ਉੱਚੇ ਫਲੈਟ ਦੇਖਣ ਨੂੰ ਮਿਲਣਗੇ। ਤੁਹਾਨੂੰ ਦੱਸ ਦਈਏ ਕਿ ਰੀਅਲ ਸਟੇਟ ਦੇ ਖੇਤਰ ਦੇ ਵਿੱਚ ਮਿਸਟਰ ਸੁਨੀਲ ਕੁਮਾਰ ਜੀ ਨੂੰ ਇੱਕ ਕੌਮੀ ਪੱਧਰ ਦਾ ਅਵਾਰਡ ਮਿਲ ਚੁੱਕਿਆ ਹੈ। ਇਹ ਅਵਾਰਡ ਮਿਸਟਰ ਸੁਨੀਲ ਕੁਮਾਰ ਜੀ ਨੂੰ ਬੈਸਟ ਬਿਜ਼ਨਸ ਅਚੀਵਰ ਦੇ ਲਈ ਕੇਂਦਰੀ ਮੰਤਰੀ ਨਿਤਿਨ ਗਡਕਰੀ ਜੀ ਵੱਲੋਂ ਦਿੱਤਾ ਗਿਆ ਸੀ। ਬਠਿੰਡੇ ਦੇ ਵਾਸਤੇ ਇਹ ਬੜੀ ਮਾਣ ਵਾਲੀ ਗੱਲ ਹੈ ਕਿ ਬਠਿੰਡੇ ਦਾ ਨਾਮ ਕੌਮੀ ਪੱਧਰ ਤੇ ਮਿਸਟਰ ਸੁਨੀਲ ਕੁਮਾਰ ਜੀ ਨੇ ਰੋਸ਼ਨ ਕੀਤਾ ਹੈ। ਬਠਿੰਡਾ ਪਹੁੰਚਣ ਤੇ ਮਿਸਟਰ ਸੁਨੀਲ ਕੁਮਾਰ ਜੀ ਦਾ ਭਰਵਾਂ ਸਵਾਗਤ ਕੀਤਾ ਗਿਆ। ਇਸ ਤੋਂ ਬਾਅਦ ਸੁਨੀਲ ਕੁਮਾਰ ਜੀ ਮੀਡੀਆ ਦੇ ਰੂਬਰੂ ਹੋਏ। ਤੁਹਾਨੂੰ ਸੁਣਾਉਂਦੇ ਹਾਂ ਕਿ ਕਿਸ ਤਰ੍ਹਾਂ ਦਾ ਇਹ ਇਵੈਂਟ ਸੀ ਤੇ ਕੀ ਕੀ ਅਚੀਵ ਕਰਨ ਦੇ ਲਈ ਉਹਨਾਂ ਨੂੰ ਇਹ ਅਵਾਰਡ ਦੇ ਲਈ ਨਵਾਜ਼ਿਆ ਗਿਆ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸੁਨੀਲ ਬੰਸਲ ਹੈ ਜੀ।
ਤੁਹਾਨੂੰ ਅਵਾਰਡ ਮਿਲਿਆ ਇੱਕ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਸਾਨੂੰ ਅਵਾਰਡ ਨਿਤਿਨ ਗਡਕਰੀ ਜੀ, ਕੇਂਦਰੀ ਮੰਤਰੀ ਨੇ, ਦਿੱਲੀ ਪ੍ਰੋਗਰਾਮ ਹੋਇਆ ਸੀ, ਜਿਹੜਾ ਕਿ ਜੁਐਲਸ ਆਫ ਪੰਜਾਬ ਇੱਕ ਪ੍ਰੋਗਰਾਮ ਦਾ ਇਵੈਂਟ ਕਰਾਇਆ ਜਾਂਦਾ, ਸੀਜ਼ਨ ਟੂ ਹੈ ਇਹ ਜੁਐਲਸ ਆਫ ਪੰਜਾਬ ਦਾ। ਉਹਦੇ ਵਿੱਚ ਅਲੱਗ-ਅਲੱਗ ਟ੍ਰੇਡਸ ਦੇ, ਮਤਲਬ ਕਿ ਅਲੱਗ-ਅਲੱਗ ਜਿਹੜੇ ਬਿਜ਼ਨਸ ਅਚੀਵਰਸ ਹੈ, ਉਹਨਾਂ ਨੂੰ ਆਇਡੈਂਟੀਫਾਈ ਕਰਕੇ, ਸ਼ਾਰਟਲਿਸਟ ਕਰਕੇ ਉਹਨਾਂ ਨੂੰ ਸਿਲੈਕਟ ਕੀਤਾ ਜਾਂਦਾ ਹੈ। ਉਹਦੇ ਵਿੱਚ ਫਿਰ ਉਹਨਾਂ ਨੂੰ ਜੁਐਲਸ ਆਫ ਪੰਜਾਬ ਦੇ ਨਾਮ ਦਾ ਇੱਕ ਸਨਮਾਨ ਦਿੱਤਾ ਜਾਂਦਾ ਹੈ, ਜਿਹੜਾ ਕਿ ਬਠਿੰਡਾ ਤੋਂ ਡਰੀਮ ਹਾਈਟਸ ਸਾਡਾ ਜਿਹੜਾ ਪ੍ਰੋਜੈਕਟ ਹੈ, ਉਹ ਪ੍ਰੋਜੈਕਟ ਦੇ ਬਿਹਾਫ ਤੇ ਸਾਨੂੰ ਆਹ ਅਵਾਰਡ ਹੈ ਉਹਨਾਂ ਨੇ ਉੱਥੇ ਦਿੱਤਾ ਦਿੱਲੀ, ਸ਼੍ਰੀ ਨਿਤਿਨ ਗਡਕਰੀ ਜੀ ਨੇ। ਇਹ ਬੈਸਟ ਅਚੀਵਰਸ ਜਿਹੜੇ ਬਿਜ਼ਨਸ ਦੇ ਆ, ਉਹਨਾਂ ਦੇ ਸੰਬੰਧ ਦੇ ਵਿੱਚ।
ਬਠਿੰਡਾ ਦੇ ਵਿੱਚ ਆਪਣੇ ਕੀ ਕੀ ਪ੍ਰੋਜੈਕਟ ਚੱਲਦੇ ਨੇ?
ਸਾਡੇ ਇੱਕ ਤਾਂ ਇਹੀ ਇੱਥੇ ਡਰੀਮ ਹਾਈਟਸ ਸੀ, ਅਸੀਂ ਫਲੈਟ ਬਣਾ ਰਹੇ ਹਾਂ, ਸੋਲਾਂ ਮੰਜ਼ਿਲਾ ਬਿਲਡਿੰਗ ਬਣਾ ਰਹੇ ਹਾਂ ਅਸੀਂ। ਇਹ ਥ੍ਰੀ ਬੀ ਐਚ ਕੇ ਦੇ ਫਲੈਟਸ ਹੈ, ਬੜੇ ਅਸੀਂ ਰੀਜ਼ਨੇਬਲ ਪ੍ਰਾਈਸ ਤੇ ਲੋਕਾਂ ਨੂੰ ਇਹ ਫਲੈਟ ਦੇ ਰਹੇ ਹਾਂ। ਸਾਡੀ ਇੱਕ ਡਰੀਮ ਸਿਟੀ ਕਲੋਨੀ ਹੈ ਰਿੰਗ ਰੋਡ ਤੇ, ਉੱਥੇ ਵੀ ਅਸੀਂ ਬੜੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਲੋਕਾਂ ਨੂੰ ਪਲਾਟ ਮੁਹੱਈਆ ਕਰਾਏ ਆ ਪਹਿਲਾਂ। ਸਾਡੀ ਡਰੀਮ ਵੈਲੀ ਕਰਕੇ ਅਫੋਰਡੇਬਲ ਕਲੋਨੀ ਹੈ। ਅਸੀਂ ਅਫੋਰਡੇਬਲ ਦੇ ਵਿੱਚ ਜ਼ਿਆਦਾ ਬਿਜ਼ਨਸ ਕੀਤਾ ਹੈ, ਲੋਕਾਂ ਨੂੰ ਬੜੇ ਰੀਜ਼ਨੇਬਲ ਪ੍ਰਾਈਸ ਤੇ ਮਕਾਨ ਮਿਲ ਸਕਣ। ਇੱਥੋਂ ਵਾਲਾ ਵੀ ਸਾਡਾ ਜਿਹੜਾ ਪ੍ਰੋਜੈਕਟ ਹੈ ਡਰੀਮ ਹਾਈਟਸ ਦਾ, ਇਹ ਬੜੇ ਅਫੋਰਡੇਬਲ ਪ੍ਰਾਈਸ ਦੇ ਵਿੱਚ ਹੈ। ਬੜੇ ਰੀਜ਼ਨੇਬਲ ਪ੍ਰਾਈਸ 'ਚ ਅਸੀਂ ਫਲੈਟ ਮੁਹੱਈਆ ਕਰਾ ਰਹੇ ਹਾਂ। ਤਕਰੀਬਨ ਸਾਡੀਆਂ ਚੌਦਾਂ ਮੰਜ਼ਿਲਾਂ ਕਾਸਟ ਹੋ ਚੁੱਕੀਆਂ, ਸੋਲਾਂ ਮੰਜ਼ਿਲਾਂ ਦਾ ਟੋਟਲ ਪ੍ਰੋਜੈਕਟ ਹੈ।
ਕਿਹੜੀ ਜਗ੍ਹਾ ਤੇ?
ਇਹ ਡੱਬਵਾਲੀ ਰੋਡ ਤੇ ਹੀ ਡਰੀਮ ਹਾਈਟਸ, ਆਪੋਜ਼ਿਟ ਟੋਇਟਾ ਸ਼ੋਰੂਮ, AIIMS ਦੇ ਬਿਲਕੁਲ ਨਜ਼ਦੀਕ।